ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਬਲਜਿੰਦਰ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕੰਮ ਆ, ਰੂਟੀਨ ਦੇ ਵਿੱਚ ਹੀ ਪਸ਼ੂ ਇਹਨਾਂ ਦੇ ਕੋਲ ਹੁੰਦੇ ਆ। ਸੋ ਪਿੱਛੇ ਜੇ ਵੀ ਆਪਾਂ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਇਸ ਫਾਰਮ ਦੇ ਵਿੱਚੋਂ। ਅੱਜ ਤਕਰੀਬਨ 5 ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਪੰਜੇ ਮੱਝਾਂ ਹੋਣਗੀਆਂ, ਤਿੰਨ ਸੂਈਆਂ ਬਿਲਕੁਲ ਤਾਜ਼ੀਆਂ, ਦੋ ਗੱਬਣ। ਪੂਰੇ ਮਾਲ ਦੀ ਡਿਟੇਲ ਆਪਾਂ ਲਵਾਂਗੇ ਵੀਰ ਤੋਂ, ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ। ਸੋ ਮੇਰੇ ਭਰਾ ਸਾਰੇ ਪੂਰੀ ਧਿਆਨ ਦੇ ਨਾਲ ਵੀਡੀਓ ਸੁਣ ਲਿਆ ਕਰੋ, ਦੇਖ ਲਿਆ ਕਰੋ ਐਂਡ ਤੱਕ, ਠੀਕ ਹੈ ਜੀ। ਤੇ ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਦਿਆ ਕਰੋ, ਹੋਰ ਵੀ ਸੱਜਣ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ। ਬੁਰਜ ਨੱਥੂ ਕੇ ਪਿੰਡ ਸਰਹਾਲੀ ਤੋਂ ਤਕਰੀਬਨ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਸਰਹਾਲੀ ਤੋਂ ਇੱਕ ਸੜਕ ਪੱਟੀ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ। ਕੰਡਿਆਲਾ, ਸਰਹਾਲੀ ਮੰਡ, ਇੱਧਰ ਸ਼ਕਰੀ ਇੱਕ ਪਾਸੇ, ਠੀਕ ਆ ਜੀ। ਤੇ ਪੱਟੀ ਤੋਂ 5 ਕਿਲੋਮੀਟਰ ਦੀ ਦੂਰੀ ਆ ਇਸ ਪਿੰਡ ਦੀ। ਤਰੀਕ ਅੱਜ 8 ਨਵੰਬਰ, ਸਮਾਂ ਦੋਸਤੋ ਕੋਈ ਦੁਪਹਿਰ ਦੇ ਕੋਈ 1:30 2 ਵਜੇ ਦਾ ਟਾਈਮ ਆ। ਮਾਲ ਸੂਇਆ ਸਵਾਇਆ ਤੇ ਮੇਰੇ ਭਰਾ ਸਾਰੇ ਵੀਰ ਦੋ ਟਾਈਮ ਚੋਕੇ, ਬੇਸ਼ੱਕ ਤਿੰਨ ਟਾਈਮ ਚੋਕੇ ਆਪਣੀ ਤਸੱਲੀ ਤੁਸੀਂ ਕਰ ਲਿਆ ਜੇ, ਠੀਕ ਹੈ ਜੀ। ਜਿਹੜੇ ਪਸ਼ੂ ਗੱਭਣ ਤੁਹਾਨੂੰ ਦਿਖਾਉਣੇ ਆ, ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਜ਼ਰੂਰੀ ਕਰ ਲਿਓ, ਠੀਕ ਹੈ ਜੀ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਬਲਜਿੰਦਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ?
ਵਧੀਆ ਵਧੀਆ ਵੀਰ ਜੀ।
ਲੈ ਵੀ ਵੀਰ ਬਲਜਿੰਦਰ, ਉਦੋਂ ਵੀ 5 6 5 ਕੇ ਨਗ ਆਪਾਂ ਪਾਏ ਸੀਗੇ।
ਹਾਂਜੀ ਵੀਰ ਜੀ।
ਮਾਲ ਤਕਰੀਬਨ ਵੇਖ ਵੂਖ ਹੀ ਗਿਆ ਸਾਰਾ, ਹਨਾ?
ਵੇਖ ਗਿਆ ਜੀ ਉਦਣ ਵਾਲਾ।
ਠੀਕ ਆ ਜੀ।
ਹਾਂਜੀ।
ਨਵਾਂ ਬਿਲਕੁਲ ਜਿਹੜਾ ਮਾਲ ਆ, ਤਕਰੀਬਨ 5 ਪਸ਼ੂ ਅੱਜ ਹਾਜ਼ਰ।
ਹਾਂਜੀ।
ਸੂਏ ਸਵਾਏ ਵੀ ਆ ਤੇ ਦੋ ਗੱਭਣ ਆ ਗਈਆਂ ਜੀ।
ਦੋ ਗੱਭਣਾਂ ਆ ਗਈਆਂ, ਤਿੰਨ ਸੂਈਆਂ ਜੀ।
ਠੀਕ ਹੈ ਭਰਾ, ਸ਼ੁਰੂਆਤ ਕਰਦੇ ਆ ਵੀਰ ਬਲਜਿੰਦਰ ਪਹਿਲੇ ਨੰਬਰ ਤੋਂ, ਇਸੇ ਮੈਂਹ ਤੋਂ।
ਹਾਂਜੀ।
ਕੀ ਵੇਰਵਾ, ਸੂਆ ਕਿਵੇਂ ਆ ਤੇ ਕਿੰਨੇ ਟਾਈਮ ਦੀ ਸੂਈ ਆ?
ਸੂਆ ਤੀਜਾ ਜੀ।
ਹਾਂਜੀ।
ਅੱਜ 10 ਤੋਂ 11 ਦਿਨ ਹੋ ਗਏ ਜੀ।
ਠੀਕ ਆ ਜੀ। ਸੋ ਤੀਜਾ ਸੂਆ ਦੋਸਤੋ, ਕੋਈ 10 11 ਦਿਨਾਂ ਦੀ ਸੂਈ ਆ।
ਹਾਂਜੀ।
ਮਗਰ ਕੀ ਬੱਚਾ ਇਹਦੇ?
ਕੱਟਾ।
ਮਗਰ ਕੱਟਾ ਆ ਗਿਆ। ਦੁੱਧ ਕਿੰਨਾ ਵੀਰ?
10 ਕਿਲੋ ਜੀ।
ਲਓ ਜੀ, 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਮੌਕੇ ਤੇ। ਸੋ 10 ਕਿਲੋ ਦੁੱਧ ਆ ਦੋਸਤੋ, ਲੇਵੇ ਤੋਂ ਨਾਰਮਲੀ ਤੁਸੀਂ ਇੱਕ ਜੱਜਮੈਂਟ ਕਰ ਜਾਓਗੇ। ਬਾਕੀ ਥਣ ਤੁਹਾਨੂੰ ਬਹੁਤ ਵਧੀਆ ਲੱਗਾ, ਠੀਕ ਹੈ ਜੀ। ਇਹ ਮਗਰ ਦੇ ਮੇਲ ਕਾਫ ਆ। ਸੋ ਤੀਜਾ ਸੂਆ, ਕੋਈ 12 11 12 13 ਦਿਨਾਂ ਦੀ ਸੂਈ ਆ, 10 ਕਿਲੋ ਦੁੱਧ। ਠੀਕ ਹੈ, ਚਵਾਈ ਓਕੇ ਵੀਰ?
ਚਵਾਈ ਓਕੇ ਜੀ।
ਠੀਕ ਆ ਜੀ।
ਮਾੜੀ ਜੀ ਸਾਈਡ ਰੱਖਦੀ ਆ।
ਹਾਂ, ਮਾੜਾ ਜਿਹਾ ਇੱਧਰ ਬਹਿਣੀ ਵਾਲੀ ਹੈ ਨਾ।
ਹਾਂਜੀ ਹਾਂਜੀ।
ਹਾਂ, ਠੀਕ ਆ ਜੀ।
ਮਾੜੀ ਜੀ ਹੈਗੀ ਉਨੀ।
ਬਾਕੀ ਕੋਈ ਧਾਰਾਂ ਦੀ ਵਾਧ ਘਾਟ ਨਹੀਂ ਹੈ ਨਾ।
ਨਹੀਂ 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 ਜੀ, ਆਪਦੀ ਚੋ ਕੇ ਖੜੀ।
ਲਓ ਜੀ, ਚਵਾਈ ਚਬੂਈ ਦੀ ਕੋਈ ਦੋਸਤੋ ਵਾਧ ਘਾਟ ਨਹੀਂ ਮਿਲੂਗੀ ਤੁਹਾਨੂੰ, ਠੀਕ ਹੈ। ਚੋਣ ਚਵਾ ਦੀ ਬਿਲਕੁਲ ਇੱਕ ਸਾਰ ਆ, ਪੱਧਰ ਤੇ ਲੇਵਾ ਵੀਰਾਂ ਦਾ ਮਾੜਾ ਜਿਹਾ ਇੱਕ ਸਾਈਡ ਦਾ ਬੇਸ਼ੱਕ ਹੈਗੀ ਹੈ, ਠੀਕ ਹੈ ਜੀ, ਇਧਰ ਬਹਿਣੀ ਵਾਲੇ ਪਾਸਿਓਂ। ਤੇ ਥਣ ਮੁੱਠੀ ਮੁੱਠੀ ਆ, ਹਾਈਟ ਮੀਡੀਅਮ ਦੇ ਵਿੱਚ, ਤੀਜਾ ਸੂਆ, ਫੇਸ ਮੂੰਹ ਮੱਥੇ ਦੀ ਆ, ਤੁਹਾਨੂੰ ਆਪਾਂ ਨੇੜਿਓਂ ਲਾਗਿਓਂ ਵਿਖਾ ਦਿੰਨੇ ਆ। ਆਹ ਮਗਰ ਦੇ ਕੱਟਾ ਮੇਲ ਕਾਫ, ਠੀਕ ਆ ਜੀ। ਆਹ ਦੇਖੋ, ਚੋਣ ਚਵਾ ਦੀ ਪੋਲੀ ਜਾਪਦੀ ਹਨਾ ਵੀਰ, ਜਿਵੇਂ ਥਣ ਥੁਣ ਲੱਗਾ ਇਹਨੂੰ।
ਹਾਂਜੀ ਹਾਂਜੀ ਹਾਂਜੀ।
ਕਰੋ ਚੈੱਕ, ਠੀਕ ਆ। ਸੋ ਸਿਰਫ ਦੋਸਤੋ ਕੋਈ 11 12 13 ਦਿਨਾਂ ਦੀ ਸੂਈ ਆ ਤੇ 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਤਸੱਲੀ ਜਿੱਦਾਂ ਮਰਜ਼ੀ ਕਰੀ ਚਲੋ, ਦੂਰੋਂ ਕਿਸੇ ਨੇ ਆਉਣਾ, ਨੇੜਿਓਂ ਆਉਣਾ, ਬਿਲਕੁਲ ਆਪਣਾ ਸਾਈ ਬਿਆਨਾ ਵੀਰ ਮੇਰਾ ਪਾ ਕੇ ਤੁਰਿਓ, ਠੀਕ ਆ ਜੀ। ਤੇ ਬੇਧੜਕ ਹੋ ਕੇ ਸਾਈ ਬਿਆਨਾ ਪਾਇਆ ਕਰੋ, ਕਈ ਵਾਰ ਵੀਰ ਇਤਰਾਜ਼ ਕਰਦੇ ਆ, ਠੀਕ ਆ ਜੀ, ਕਿਉਂਕਿ ਕਈ ਵਿੱਚ ਗਲਤ ਅਨਸਰ ਵੀ ਹੈਗੇ ਆ। ਚਲੋ ਆਪਾਂ ਲੰਮੀ ਵੀਡੀਓ ਹੋ ਜਾਂਦੀ ਹੈ, ਬਾਅਦ ਵਿੱਚ ਗੱਲ ਕਰਾਂਗੇ ਕਿਸੇ ਟਾਈਮ। ਜਿਹੜੇ ਥਾਂ ਤੋਂ ਆਪਾਂ ਖਾਸ ਤੌਰ ਤੇ ਦੋਸਤੋ ਰੂਟੀਨ ਦੇ ਵਿੱਚ ਵੀਡੀਓ ਬਣਾਉਣੇ ਆ ਤੇ ਜਾਂ ਆਪਾਂ ਕਹਿ ਦਿੰਦੇ ਆ ਵੀ ਤਕਰੀਬਨ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਉਣੇ ਆ ਜਾਂ ਫਾਰਮ ਤੋਂ ਪਾਉਣੇ ਆ, ਉੱਥੇ ਮੇਰੇ ਵੀਰ, ਠੀਕ ਆ ਜੀ, ਤੁਸੀਂ ਦਿਨ ਪਰ ਰਾਤ ਜਦੋਂ ਮਰਜ਼ੀ ਹਨੇਰੇ ਸਵੇਰੇ ਕੋਈ ਸਾਈ ਬਿਆਨਾ ਕਰ ਲਿਆ ਕਰੋ, ਠੀਕ ਆ ਜੀ। 1000 ਕਰੋ, 2 ਕਰੋ, 5000 ਪਾਓ, ਪੱਕਾ ਬਿਆਨਾ ਪਾਓ ਬੇਧੜਕ, ਠੀਕ ਆ ਜੀ। ਕੋਈ ਤੁਹਾਡਾ ਸਾਈ ਬਿਆਨਾ ਮਰਦਾ ਨਹੀਂਗਾ ਤੇ ਉਹ ਮੇਰੇ ਵੀਰ ਤੁਸੀਂ ਪੱਕਾ ਸਾਈ ਬਿਆਨਾ ਪਾ ਕੇ ਇੱਥੇ ਵਿਜ਼ਿਟ ਜ਼ਰੂਰ ਕਰਿਆ ਕਰੋ, ਤਸੱਲੀ ਕਰਿਆ ਕਰੋ। ਤੇ ਬਲਜਿੰਦਰ, ਕਿੰਨੇ ਦੀ ਵੀਰੇ ਦੇਣੀ ਹੈ?
ਵੀਰ ਜੀ, ਪਹਿਲੀ ਗੱਲ ਆਪਾਂ ਜਿਹੜਾ ਵੀਰ ਬਿਆਨਾ ਪਾਊਗਾ ਨਾ, ਉਹ ਆਪਦੀ ਵੀਡੀਓ ਤੇ ਇੱਕ ਟਾਈਮ ਖਾਲੀ ਕਰਾਵੇ, ਦੋ ਕਰਾਵੇ, ਆਪਦੇ ਲੀਟਰ ਮਰਾ ਕੇ ਦੁੱਧ ਚਵਾ ਕੇ ਖੜੇ।
ਹਾਂਜੀ, ਹਾਂ ਬਿਲਕੁਲ,
ਹਾਂਜੀ, ਆਪਾਂ ਇਹ ਨਹੀਂ ਕਹਿੰਦੇ ਕਿ ਉਤਰਾ ਮੰਗਾ ਲਓ, ਵੀਡੀਓ ਤੇ ਚਵਾਓ, ਵੀਡੀਓ ਤੇ ਖਾਲੀ ਕਰਾਓ ਤੇ ਵੀਡੀਓ ਤੇ ਦੁੱਧ ਮਿਲ ਲਓ।
ਹਾਂ ਬਿਲਕੁਲ ਜੀ।
ਹਾਂਜੀ ਵੀਰ ਜੀ, ਮੁੱਲ ਕਰਾਉਣ ਪਰ 80 ਕਰਾਈ ਜਾਣਾ, 75,000 ਚ ਛੋਟ ਆਪਾਂ ਕਰਾਂਗੇ।
ਤੇ ਕਿੰਨੇ ਦੀ ਦੇਵਾਂਗੇ? ਹਾਂਜੀ, 75 ਚੋਂ।
ਹਾਂਜੀ
ਲਓ ਜੀ, 80,000 ਦੋਸਤੋ ਮੁੱਲ ਕਰਾ ਲਓ, ਪਰ 75,000 ਦੀ ਮਿਲ ਜੂਗੀ ਤੁਹਾਨੂੰ ਇਹ ਮੱਝ।
ਹਾਂਜੀ।
ਪ੍ਰੋਪਰ ਤੁਹਾਨੂੰ ਦਿਖਾਤੀ ਆਪਾਂ ਚੌਂ ਕੰਨੀਆਂ ਤੋਂ, ਬਾਕੀ ਥਣ ਥੱਪੇ ਵਾਲੀ ਆ, ਲੇਵੇ ਲੂਵੇ ਦੀ ਆ ਕੁਆਲਿਟੀ ਆ, ਠੀਕ ਆ ਜੀ। ਨਾੜਾਂ ਨੂੜਾਂ ਮੋਟੀ ਨਾੜ, ਮਿਲਕ ਨਾੜ ਜਿਹਨੂੰ ਕਹਿ ਦਿੰਦੇ ਆ, ਪੂਰੀ ਮੋਟੀ ਆ। ਸੋ ਨੋਕ ਵਾਲਾ ਥਣ ਆ, ਠੀਕ ਆ ਜੀ, ਸਿਰਫ 75,000 ਦੀ। ਅੱਗੇ ਵੀਰ ਬਲਜਿੰਦਰ, ਆ ਆਪਣੇ ਕੋਲ ਮੱਝ, ਇਹਦਾ ਵੇਰਵਾ ਕੀ ਆ?
ਵੀਰ ਜੀ, ਤੀਜਾ ਸੂਆ, ਕੱਲ ਦੀ ਮੱਝ ਸੂਈ ਆ ਆਪਣੇ ਘਰੇ।
ਕੱਲ ਦੀ ਸੂਈ ਆ, ਠੀਕ ਆ, ਠੀਕ ਆ ਜੀ,
ਹਾਂਜੀ, ਤੇ ਅੱਜ ਬੌਲਾ ਕੱਢਿਆ 2-2.5 ਕਿਲੋ, ਰਾਤੀ ਵੀ ਕੱਢਿਆ ਤੇ ਸ਼ਾਮ ਨੂੰ ਸਾਫ਼ ਕਰਾਂਗੇ ਜੀ।
ਠੀਕ ਆ ਜੀ। ਵੀ ਮਤਲਬ ਕਿ ਹਜੇ ਕੋਈ 5 4 5 ਕਿਲੋ ਬੋਲਾ ਹਜੇ ਕੱਢਿਆ ਦੋ ਡੰਗਾਂ ਦਾ।
ਕੱਢਿਆ ਜੀ। ਹਾਂਜੀ,
ਲਓ ਜੀ, ਇਹ ਕੱਲ ਦੀ ਸੂਈ ਹੈ ਤੇ ਤੀਜਾ ਹੀ ਸੂਆ, ਕੱਟਾ ਮਗਰ।
ਉਹ ਕੱਟਾ ਜੀ, ਉਹ ਨਾੜੂ ਦਿਖਾ ਦੇ।
ਲਓ ਜੀ, ਨਾੜੂਆ ਨਾਲ ਆ ਬੱਚੇ ਦੇ, ਪ੍ਰੋਪਰ ਤੁਹਾਨੂੰ ਦਿਖਾਵਾਂਗੇ। ਮਗਰ ਕੱਟਾ ਮੇਲ ਕਾਫ ਆ, ਬਾਅਦ ਵਿੱਚ ਦਿਖਾ ਦਿੰਦੇ ਆ ਤੁਹਾਨੂੰ। ਇੱਕ ਵਾਰੀ ਪੂਰਾ ਤੋਰਾ ਤਾਰਾ ਚੈੱਕ ਕਰਾ ਦਈਏ ਮੱਝ ਦਾ। ਸੋ ਚੌੜਾ ਚਗਾਠਾ, ਪਿੱਠ ਪੂਰਾ ਪੂਰਾ ਚੌੜਾ, ਠੀਕ ਆ ਜੀ। ਪੁੜੇ ਪੜੇ ਵੈਸੇ ਹੁਣ ਚੁੱਕਦੀ ਪਈ ਆ। ਕੱਲ ਦੀ ਸੂਈ ਆ ਤੇ ਦੋ ਚਵਾਈਆਂ ਜਿਹੜੀਆਂ ਦੀਆਂ ਹੋ ਗਈਆਂ, ਕੋਈ ਇੱਕ ਟਾਈਮ ਕੋਈ 3 ਕਿਲੋ, ਇੱਕ ਟਾਈਮ ਕੋਈ 2 2.5 3 ਕਿਲੋ, ਠੀਕ ਆ ਜੀ। ਕੋਈ 5 6 5 6 ਕਿਲੋ ਦਾ ਵੇਰਵਾ ਹਜੇ ਪੂਰੀ ਜਿਹੜੀ ਆ ਸਾਫ਼ ਨਹੀਂ ਕੀਤੀ ਗਈ ਬੋਲੇ ਤੋਂ, ਠੀਕ ਆ ਜੀ। ਅੱਜ ਸ਼ਾਮ ਨੂੰ ਜਿਹੜੀ ਆ ਪੂਰੀ ਬੋਲੇ ਤੋਂ ਸਾਫ਼ ਕਰ ਦਿੱਤੀ ਜਾਊਗੀ। ਇੱਥੇ ਵੀਰ ਮਾੜਾ ਜਿਹਾ ਰੋਕਿਆ ਜੀ ਬਲਜਿੰਦਰ, ਆਹ ਵੇਖੋ, ਠੀਕ ਆ ਜੀ। ਸੋ ਵਜਨ ਲੋਡ ਤੁਹਾਡੇ ਸਾਹਮਣੇ ਆ, ਬਾਕੀ ਆਰਡਰ ਆਰਡਰ ਦੀ ਕੁਆਲਿਟੀ ਸੋਹਣੀ ਆ। ਬੈਕ ਸਾਈਡ ਤੋਂ ਤੁਸੀਂ ਆ ਵੇਖੋ। ਬਾਕੀ ਚਵਾਈ ਚੰਗੀ ਨਿਕਲੀ ਵੀਰ?
ਚਵਾਈ ਚੰਗੀ ਜੀ।
ਜਾਂ ਸੂਆ ਇਹ ਮੱਝ ਸੂਈ ਆ, ਮਗਰ ਕੱਟਾ ਮੇਲ ਕਾਫ ਆ। ਤੁਹਾਨੂੰ ਇਧਰੋਂ ਬੱਚਾ ਦਿਖਾ ਦਿੰਦੇ ਇੱਕ ਵਾਰੀ ਆਪਾਂ। ਲਓ ਜੀ, ਆਹ ਨਾੜੂਆ ਬਿਲਕੁਲ ਗਿੱਲਾ ਬੱਚੇ ਦੇ ਨਾਲ।
ਆ ਦੇਖੋ। ਓਕੇ, ਇਹਦਾ ਵੀਰ ਬਲਜਿੰਦਰ ਕੀ ਮੁੱਲ ਕਰਦੇ ਪਏ ਆ?
ਵੀਰ ਜੀ ਮੁੱਲ ਕਰਾਉਣ ਪਰ 95 ਕਰਾਈ ਜਾਣਾ, ਪੂਰੇ 90 ਦੀ ਦੇਣੀ ਜੀ।
ਹਾਂ, 90 ਪੂਰੇ ਦੀ।
ਹਾਂਜੀ, ਦੁੱਧ 13 ਕਿਲੋ ਚ ਆ ਜਾਊਗੀ ਜੀ।
ਠੀਕ ਆ ਜੀ।
ਹਾਂਜੀ, ਦੁੱਧ ਵਾਲੀ ਜੀ।
ਵੀ ਮੈਂ ਦੁੱਧ ਵਾਲੀ ਹਨਾ, ਵੀ ਚਲੋ 12 13 ਲੀਟਰ ਆ ਕਰਦੇ ਆ ਜੀ।
ਕਰਾਂਗੇ ਮਾਨਤਾਨ ਜੀ, ਕਰਾਂਗੇ ਕਰਾਂਗੇ
ਲਓ ਵੀ ਕੋਈ ਵੀ ਸੱਜਣ, ਠੀਕ ਆ ਜੀ, ਖਰੀਦੀ ਕਰਦਾ, ਚਲੋ ਮੌਕੇ ਤੇ ਜੋ ਬਣਦਾ ਸਰਦਾ ਉਹ ਮਾਨਤਾਨ ਲੈਦਾ ਹੋਊਗਾ ਕਿਸੇ ਭਰਾ ਦੇ, ਬਿਲਕੁਲ ਆਏਗਾ ਇਹਦਾ, ਠੀਕ ਆ ਜੀ। ਸੋ ਬਾਕੀ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ, ਅੱਗੋਂ ਸਟਾਰਟਿੰਗ ਤੇ ਬੈਕ ਸਾਰ ਦੇ ਨਾਲ ਲੇਵਾ ਲਾਈ ਫਿਰਦੀ ਕਰਮਾਂ ਦੀ, ਠੀਕ ਆ ਜੀ। ਸੋ ਹਜੇ ਬੌਲੇ ਦੇ ਉੱਤੇ ਆ, ਬੌਲਾ ਵੀਰਾਂ ਦਾ 5-6 ਕਿਲੋ ਦਾ ਚੋਲਿਆ ਆਪਾਂ, ਠੀਕ ਆ। ਸੋ 90,000 ਦੀ ਆ, 90,000 ਦੇ ਵਿੱਚੋਂ ਵੀ ਆਏਗਾ ਇਹਦਾ ਮਾਨਤਾਨ ਹੋਊਗਾ। ਕਰਿਓ ਕੰਟੈਕਟ ਮੇਰੇ ਭਰਾ, ਠੀਕ ਆ। ਤੇ ਇੱਧਰ ਇੱਕ ਤੁਹਾਨੂੰ ਆਪਾਂ ਤੀਜੇ ਨੰਬਰ ਤੇ ਮੱਝ ਵਿਖਾਉਣੇ ਆ, ਇਹ ਵੀ ਸੂਈ ਸਵਾਈ ਆ। ਇਹਦਾ ਵੀਰ ਬਲਜਿੰਦਰ ਵੇਰਵਾ ਕਿੰਨੇ ਕੁ ਟਾਈਮ ਦੀ ਸੂਈ ਹੈ?
ਵੀਰ ਜੀ। ਅੱਜ ਪੰਜਵਾਂ ਦਿਨ, ਨਾੜੂ ਨਾਲ ਆ ਜੀ,
ਲਓ ਜੀ, ਪੰਜਵਾਂ ਦਿਨ, ਬੱਚਾ ਇਹਦੇ ਮਗਰ, ਕੱਟਾ ਇਹਦੇ ਮਗਰ ਹੈ, ਕੱਟੇ ਆ ਨਾ ਤਿੰਨਾਂ ਮਗਰ ਹੀ।
ਮਗਰ ਕੱਟਾ ਜੀ, ਕੱਟੇ ਕੱਟੇ ਜੀ,
ਠੀਕ ਆ ਬਈ। ਲਓ ਜੀ, ਠੀਕ ਆ ਜੀ।
ਆਹ ਕੱਟਾ ਬੱਚਾ।
ਪੰਜਾਂ ਦਿਨਾਂ ਦੀ ਸੂਈ ਹੈ, ਨਾੜੂਆ ਤੁਹਾਨੂੰ ਨਾਲ ਸੁੱਕਾ ਨਾੜੂਆ ਨਾਲ ਦਿਖਾਈ ਦਊਗਾ। ਪੰਜਾਂ ਦਿਨਾਂ ਦੇ ਦੌਰਾਨ ਨਾੜੂਆ ਬਿਲਕੁਲ ਤੁਸੀਂ ਨਾਲ ਵੇਖੋਗੇ, ਮਗਰ ਕੱਟਾ ਇਹਦੇ ਵੀ, ਠੀਕ ਆ ਜੀ। ਤੇ ਸੂਆ ਤੀਜਾ ਦੂਜਾ, ਤੀਜਾ ਸੂਆ, ਠੀਕ ਆ।
ਤੀਜਾ ਤੀਜਾ ਜੀ,
ਇਹ ਤਾਂ ਬੋਲੇ ਬੂਲੇ ਚੋਂ ਬਾਹਰ ਆ ਗਈ ਆ। ਦੁੱਧ ਕਿੰਨਾ ਵੀਰ?
10 ਕਿਲੋ ਜੀ, ਮਿਣ ਕੇ ਦੇਵਾਂਗੇ ਆਪਾਂ।
ਲਓ ਜੀ, 10 ਕਿਲੋ ਮਿਣਤੀ ਵਾਲਾ, ਪਹਿਲਾਂ 9 ਨਿਕਲਿਆ, 8 ਨਿਕਲਿਆ, ਚਲੋ ਕਿਲੋ ਖੰਡ ਦਾ ਇੱਧਰ ਉੱਧਰ ਸਫ਼ਰ 'ਚ ਫਰਕ ਪੈ ਜਾਣਾ।
ਜੇ ਘੱਟ ਵੀ ਨਿਕਲੇ ਭਾਜੀ ਆਪਾਂ ਬਿਆਨਾ ਡਬਲ ਦੇਵਾਂਗੇ ਜੇ ਘੱਟ ਵੀ ਦੁੱਧ ਕੱਢੇ ਤੇ, ਆਪਾਂ ਇਹ ਵੀ ਕਰਦੇ ਆ।
ਠੀਕ ਹੈ ਵੀਰੇ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਬਾਕੀ ਦੋਸਤੋ ਲੰਬਾਈ ਲੰਬੂਈ ਮੈਂ ਇਹਦੀ ਚੈੱਕ ਕਰੋ, ਲੰਬੀ ਲੰਬੀ ਕਾਫੀ ਚੰਗੀ ਸੋਹਣੀ ਆ। ਬਾਕੀ ਲੇਵੇ ਦਾ ਸਟਰਕਚਰ ਸੋਹਣਾ। ਅੱਗੋਂ ਤੁਸੀਂ ਵੇਖੋਗੇ ਧੁੰਨ ਵਾਲੀ ਸਾਈਡ ਤੋਂ ਸਟਾਰਟਿੰਗ ਤੇ ਬੈਕ ਸਾਈਡ ਸਾਰ ਦੇ ਨਾਲ ਜਿਹੜਾ ਲੇਵਾ, ਠੀਕ ਆ ਜੀ। ਸੋ 10 ਕਿਲੋ ਦੁੱਧ ਹੁਣ ਪੰਜਾਂ ਦਿਨਾਂ ਦੇ ਦੌਰਾਨ ਇਹਦੇ ਥੱਲੇ ਮੌਕੇ ਤੇ ਹਾਜ਼ਰ ਆ, ਠੀਕ ਆ ਜੀ। ਬਾਕੀ ਪਿੱਠ ਪੁੜੇ ਦੀ ਗੱਲ ਕਰੀਏ ਉਹ ਤੁਹਾਡੇ ਸਾਹਮਣੇ ਆ ਬਿਲਕੁਲ, ਠੀਕ ਆ ਜੀ। ਬਿਲਕੁਲ ਬਰੀਕ ਪਤਲਾ ਪਿੰਡਾ ਤੇ ਸਮਾਂ ਤੁਹਾਨੂੰ ਨੋਟ ਕਰਾ ਦਿੱਤਾ, ਤੀਜਾ ਸੂਆ। ਸਿੰਗ ਸੁੰਗ ਪੂਰਾ ਗੋਲ ਆ ਜੇਕਰ ਫੇਸ ਮੂੰਹ ਮੱਥੇ ਦੀ ਗੱਲ ਕਰੀਏ। ਸੋ ਚਿਹਰਾ ਵੇਖ ਕੇ ਵੀ ਸਾਰੇ ਭਰਾਵਾਂ ਨੇ ਤੁਸੀਂ ਆਈਡੀਆ ਲਾ ਹੀ ਲੈਣਾ, ਠੀਕ ਆ ਜੀ। ਚਿਹਰਾ ਵੀ ਨਵਾਂ, ਕੋਈ ਜ਼ਿਆਦਿਆਂ ਸੂਬਿਆਂ ਦੇ ਵਿੱਚ ਨਹੀਂ, ਸਿਰਫ ਕੋਈ ਤੀਜਾ ਕੁ ਸੂਆ ਹੋਊਗੀ, ਠੀਕ ਆ। ਇੱਧਰ ਵੇਖੋ ਜੀ। ਲੈ ਵੀ ਬਲਜਿੰਦਰ ਵੀਰ, ਕਿੰਨੇ ਦੀ ਦੇ ਰਹੇ ਆ ਅੱਜ?
ਇਹ ਵੀਰ ਜੀ ਮੁੱਲ ਕਰਾਉਣ ਪਰ ਲੱਖ ਰੁਪਇਆ ਕਰਾਈ ਜਾਣ, ਇਹ 95,000 ਦੀ ਮੱਝ ਦੇਵਾਂਗੇ,
ਹਾਂ, 95 ਦੀ। ਕੋਈ ਕਸਰ ਕੁਸਰ ਕੱਢ ਕੇ ਮਾਲ 92 ਦੀ।
92 ਦੀ। ਹਾਂਜੀ
ਲਓ ਵੀ ਯੈਸ ਨੋ ਜਿਹੜੀ ਦੋਸਤੋ 92,000 ਦੀ ਆ, ਪਰ ਫਿਰ ਵੀ ਮੈਨੂੰ ਲੱਗਦਾ ਵੀ ਚਲੋ ਕੋਈ ਵੀ ਭੈਣ ਭਰਾ ਡੀਲ ਕਰਦਾ, ਸੌਦਾ ਕਰਦਾ, ਉਹਦਾ ਮਾਨਤਾਨ ਜਿਹੜਾ ਵੱਖਰੇ ਤੌਰ ਤੇ ਫਿਰ ਵੀ ਕੀਤਾ ਜਾਂਦਾ। ਕੋਈ ਇਹ ਗੱਲ ਨਹੀਂ ਬਾਤ ਨਹੀਂ ਵੀ ਕੋਰਾ ਕਰਾਰਾ ਜਵਾਬ ਜਾਂ ਕੋਈ ਫਿਕਸ ਜਿਹਾ ਰੇਟ ਹੋਵੇ ਵੀ ਹਾਂ ਵੀ ਇਹ ਤੋਂ ਘੱਟ 1 ਰੁਪਈਆ ਵੀ ਨਹੀਂਗਾ, ਉਹ ਗੱਲਬਾਤ ਨਹੀਂ। ਸੌਦਾ ਕਰਿਓ, ਥੋੜੀ ਬਹੁਤੀ ਵਿੱਚੋਂ ਕੋਈ ਗੁੰਜਾਇਸ਼ ਹੋਈ ਉਹ ਮੌਕੇ ਤੇ ਕੱਢ ਦਿੱਤੀ ਜਾਊਗੀ ਕਿਸੇ ਭਰਾ ਦੀ, ਠੀਕ ਆ ਜੀ।
ਕਰਾਂਗੇ ਜੀ, ਕਰਾਂਗੇ ਜੋ ਬਣਦਾ ਜੀ।
ਸੋ ਕੱਟਾ ਮਗਰ ਤੁਹਾਨੂੰ ਦਿਖਾਤਾ, ਨਾੜੂਆ ਨਾਲ ਆ ਬੱਚੇ ਦੇ ਅੱਜ ਵੀ, ਠੀਕ ਆ ਜੀ। ਇੱਧਰ ਇੱਕ ਝੋਟੀ ਵਿਖਾਉਣੇ ਆ, ਗੱਭਣ ਝੋਟੀ ਆ, ਕੱਦ ਬੁੱਤ ਵਾਲੀ ਆ, ਵਜਨ ਲੋਡ ਬਾਕੀ ਮੇਰਾ ਵੀਰ ਤੁਸੀਂ ਆਪ ਹੀ ਦੱਸ ਦਿਆ ਜੇ, ਚਲੋ ਜ਼ਿਆਦਾ ਦੱਸਣ ਦੀ ਲੋੜ ਨਹੀਂ ਪੈਣੀਗੀ ਕਿਉਂਕਿ ਵੀਡੀਓ ਦੇ ਵਿੱਚ ਪੂਰੀ ਚੀਜ਼ ਤੁਹਾਨੂੰ ਨਜ਼ਰ ਆਈ ਜਾਣੀ ਆ।
ਇਹ ਵੀਰ ਬਲਜਿੰਦਰ ਮੱਝ ਹੈ ਦੂਜਾ ਕਿ ਤੀਜਾ ਓਰੀਜਨਲ?
ਘਰ ਵਾਲੇ ਤੇ ਦੂਜਾ ਕਹਿੰਦੇ ਸੀ, ਅਗਲਾ ਤੀਜਾ ਮੰਨ ਕੇ ਕਰੇ, ਦੂਜਾ ਕਰੇ ਸੌਦਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂ, ਲਓ ਜੀ, ਤੀਜਾ ਵੀ ਬੇਸ਼ੱਕ ਤੁਸੀਂ ਮੰਨ ਲਓ, ਠੀਕ ਆ ਜੀ। ਚਲੋ ਦੋ ਸੂਏ ਅੱਜ ਤੋਂ ਪਹਿਲਾਂ ਕਰਮਾਂ ਵਾਲੀ ਸੂਈ ਹੋਊਗੀ, ਹੁਣ ਕੋਈ ਤੀਜਾ ਸੂਆ ਮੰਨ ਕੇ ਤੁਸੀਂ ਆਈਡੀਆ ਸੌਦਾ ਕਰਿਆ ਜੇ। ਵਜਨ ਲੋਡ ਮੇਰੇ ਵੀਰ ਚੈੱਕ ਕਰੋ ਇੱਕ ਵਾਰੀ। ਬਲਜਿੰਦਰ ਇੱਥੇ ਖਿਲਾ ਰਿਹਾ ਜੇ, ਮਾੜਾ ਤਸੱਲੀ ਨਾਲ ਦਿਖਾਈਏ।
ਹਜੇ 10 ਦਿਨ ਖੜਦੀ ਜੀ।
ਕਰੋ ਚੈੱਕ। ਹਜੇ ਵੀ ਲੈਂਦੀ 8-10 ਦਿਨ?
ਹਜੇ 10 ਦਿਨ ਖੜਦੀ ਜੀ।
ਅੱਛਾ ਜੀ।
ਹਾਂਜੀ।
ਲਓ ਵੀ ਹਜੇ ਵੀ ਦੋਸਤੋ ਕੋਈ 10 ਕੁ ਦਿਨ ਦਾ ਵੀਰ ਨੇ ਵੇਰਵਾ ਪਾ ਦਿੱਤਾ ਵੀ 10 ਕੁ ਦਿਨ ਹਜੇ ਵੀ ਵੇਰ ਵੇਰ ਕੇ ਲੈ ਜਾਊਗੀ। ਬਾਕੀ ਮੇਰਾ ਭਰਾ ਠੀਕ ਆ ਜੀ, ਥੱਲਿਓਂ ਵੇਖੋ ਤੁਸੀਂ, ਉੱਪਰੋਂ ਵਜਨ ਵਜੂਦ ਚੈੱਕ ਕਰੋ, ਫੇਸ ਕੁਆਲਿਟੀ ਤੁਹਾਨੂੰ ਚੈੱਕ ਕਰਾ ਦਿੰਨੇ ਆ। ਬੂਥੀ ਬਾਥੀ ਚੰਗੀ ਆ। ਸੂਬਿਆਂ ਦੇ ਵਿੱਚ ਚਿਹਰੇ ਮੋਹਰੇ ਤੋਂ ਚਲੋ ਹਰੇਕ ਭਰਾ ਨੂੰ ਤੀਜੇ ਸਮਝ ਆਉਣੀ ਹੈ ਤੇ ਤੀਜੇ ਹੀ ਆਪਾਂ ਕਵਾਂਗੇ, ਠੀਕ ਆ ਜੀ, ਕਿਉਂਕਿ ਦੋ ਸੂਬੇ ਅੱਜ ਤੋਂ ਪਹਿਲਾਂ ਜਿਹੜੀ ਸੂਈ ਹੋਊਗੀ ਹੈ। ਬਲਜਿੰਦਰ ਵੀਰੇ ਐ ਨੂੰ ਮਾੜਾ ਕਰਕੇ ਰੋਕਿਆ ਜੀ। ਸੋ ਪੂਰਾ ਬਾਡੀ ਸਟਰਕਚਰ ਦਿਖਾਉਣੇ ਆ ਦੋਸਤੋ, ਲੇਵੇ ਦੀ ਬਣਾਵਟ ਬਹੁਤ ਜ਼ਿਆਦਾ ਸੋਹਣੀ ਹੈ। ਬਾਕੀ ਤੁਸੀਂ ਵੇਖੋਗੇ ਪੱਟਾਂ ਦੇ ਥਣ ਦੇ ਵਿਚਕਾਰ ਜਿੰਨਾ ਵੀ ਗੈਪ ਸਪੇਸ ਹੁੰਦਾ ਪੂਰਾ ਕਰਮਾਂ ਵਾਲੀ ਭਰ ਭਰ ਲਿਆ ਇਸ ਵਕਤ ਥੱਲੇ ਉਹਨੇ, ਠੀਕ ਆ ਜੀ। ਹਜੇ ਵੀ ਜੇਕਰ 8-10 ਦਿਨ ਲੈਂਦੀ ਦੇਸੀ ਤਾਂ ਥੱਲਿਓਂ ਮੇਰੇ ਵੀਰ ਤੁਸੀਂ ਆਪ ਆਈਡੀਆ ਲਾ ਲਿਆ ਜੇ ਵੀ ਬਣੂਗੀ, ਠੀਕ ਆ। ਆਹ ਕਰੋ ਚੈੱਕ। ਬਾਕੀ ਬਲਜਿੰਦਰ ਜਿਹੜੀ ਮੇਨ ਗੱਲ ਵੀਰੇ ਤਿੱਪਣ ਦੀ ਤੇ ਪਿੱਛੇ ਭਾਰ ਦੀ ਕੋਈ ਸਮੱਸਿਆ ਤੇ ਨਹੀਂ ਇਹਨੂੰ?
ਸਾਰਾ ਆਪਣੀ ਜ਼ਿੰਮੇਵਾਰੀ ਹੋਊਗੀ ਜੀ।
ਹਾਂ, ਆਹ ਦੇਖੋ ਜੀ। ਸੋ ਨਖੇੜ ਬਹੁਤ ਵਧੀਆ, ਠੀਕ ਆ ਜੀ, ਚੌਂ ਥਣਾਂ ਦੇ ਵਿੱਚ ਤੇ ਥਣ ਵੀ ਕੋਈ ਮੇਰਾ ਭਰਾ ਇਹ ਨਾ ਆਖੂਗਾ ਇੱਥੇ ਆਣ ਕੇ ਵੀ ਕੋਈ ਥਣ ਲੰਮਾ ਹੈ ਜਾਂ ਦੋਹਰਾ ਨਜਾਇਜ਼ ਕੋਈ ਥਣ ਲੱਗਾ, ਥਣ ਵੀ ਮੁੱਠੀ ਮੁੱਠੀ ਆ। ਸੋ ਵਜਨ ਵੱਟੇ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤਾਂ ਮੱਝ ਦੁੱਧ ਵੀ ਵੀਰ ਚੰਗਾ ਚਵਾ ਜੂ ਹਨਾ?
ਵੀਰ ਜੀ ਮੱਝ ਉਧਰੋਂ ਆਈ ਸੀ ਪਰ ਆਪਾਂ ਇਹ ਐਰਕੀ ਦੀ ਇਧਰੋਂ ਲਈ ਕਿਸੇ ਘਰੇਲੂ।
ਹਾਂ, ਵੀ ਨਾਰਮਲੀ ਇੱਕ ਬਖਾਲੇ ਤੋਂ ਸ਼ੋਅ ਕਰਦੀ ਪਈ ਵੀ 15 14 15 ਲੀਟਰ ਤੁਹਾਨੂੰ ਨਾਰਮਲ ਹੱਸ ਕੇ ਚਵਾਉਣਾ ਚਾਹੀਦਾ ਹਨਾ।
ਕੱਢੂਗੀ ਜੀ, ਕੱਢੂਗੀ।
ਅੱਗੇ ਚਲੋ ਮੈਨੂੰ ਨਹੀਂ ਪਤਾ ਕਿਸੇ ਫਾਰਮਰ ਭਰਾ ਦੀ ਚੰਗੀ ਸੇਵਾ ਰਹੀ।
ਹਾਂਜੀ
ਬਲਜਿੰਦਰ ਵੀਰੇ ਐ ਨੂੰ ਮਾੜਾ ਮੋੜਿਆ ਜੇ, ਆਹ ਦੇਖੋ। ਸੋ ਬਖਾਲਾ ਬਹੁਤ ਥੱਲਿਓਂ ਦੋਸਤੋ ਡਬਲ ਆ ਕਰਮਾਂ ਵਾਲੀ, ਠੀਕ ਆ ਜੀ। ਢਾਂਚੇ ਦੀ ਵੀ ਡਬਲ ਆ, ਚੌੜੇ ਪੱਲੇ ਦੀ। ਆਰਡਰ ਊਡਰ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ, 100 ਚੋਂ 100% ਹੀ ਆਪਾਂ ਦੇਵਾਂਗੇ ਕਿਉਂਕਿ ਲੇਵਾ ਬਹੁਤ ਟਿਕਾਣੇ ਤੇ ਆ। ਬਹੁਤ ਖੂਬਸੂਰਤ। ਲੈ ਆਓ ਜੀ। ਤੇ ਮਗਰ ਕੁਝ ਕੁ ਜਿਹੜੇ ਤੁਹਾਨੂੰ ਪੂਛ ਦੇ ਵਾਲ ਵਾਈਟ ਨਜ਼ਰ ਆਉਣਗੇ, ਠੀਕ ਆ ਜੀ। ਸੋ ਚੰਗੀ ਮੱਝ ਆ, ਫੁੱਲ ਹੀ ਵਜਨ ਲੋਡ ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਕੋਈ ਘਰੇ ਬੈਠੇ ਬਿਠਾਏ ਮੰਗਾਉਣਾ ਚਾਹੁੰਦੇ ਆ ਤੇ ਪਿੱਛੇ ਭਾਰ ਦੀ 101% ਵੀਰ ਦਾ ਵੀ ਗਰੰਟੀ ਤਸੱਲੀ ਆ, ਟਿੱਪਣ ਦੀ ਵੀ ਤਸੱਲੀ ਦਵਾਂਗੇ। ਬਾਕੀ ਤੁਸੀਂ ਤਪਾ ਕੇ ਵੀਡੀਓ ਕਾਲ ਤੇ ਵੀ ਚੈੱਕ ਕਰਾ ਸਕਦੇ ਜੀ। ਆਹ ਦੇਖੋ ਜੀ। ਸੋ ਇਹੋ ਜਿਹੀ ਮੱਝ ਦੋਸਤੋ ਆਪਾਂ ਚਲੋ ਹਰੇਕ ਭਰਾ ਨੇ ਵੇਖਣੀ ਆ ਵੀਡੀਓ ਦੇ ਵਿੱਚ ਵੀ, ਇੱਥੇ ਮਗਰ ਵੀ ਕੋਈ ਵੀਰ ਖੜੂਗਾ ਆਣ ਕੇ, ਠੀਕ ਆ ਜੀ। ਚਲੋ ਅੱਗੇ ਸੇਵਾ ਕਿਸੇ ਭਰਾ ਫਾਰਮਰ ਦੀ ਚੰਗੀ ਰਹੀ ਤਾਂ 15 14 ਲੀਟਰ ਤਾਂ ਚਲੋ ਕੋਈ ਬਹੁਤੀ ਵੱਡੀ ਗੱਲ ਨਹੀਂ ਇਸ ਮੈਂਹ ਨੂੰ। ਅੱਗੇ ਪਤਾ ਨਹੀਂਗਾ ਦੋਸਤੋ ਭਰਿਆ ਭਾਂਡਾ ਇਹਨੇ ਕਰਮਾਂ ਵਾਲੀ ਨੇ, ਠੀਕ ਆ ਜੀ, ਕਿੱਥੋਂ ਦਾ ਕੀ ਦਾ ਕੀ ਕਰ ਜਾਣਾ। ਇਹ ਬਲਜਿੰਦਰ ਵੀਰ ਕੀ ਮੁੱਲ ਕੀ ਲੈਣ ਦੇਣ ਕਰਾਂਗੇ ਇਸ ਮੈਂਹ ਦਾ?
ਵੀਰ ਜੀ, ਮੁੱਲ ਕਰਾਉਣ ਪਰ 1.20 ਕਰਾਈ ਜਾਣਾ, 1.15 ਦੀ ਦੇਵਾਂਗੇ।
ਹਾਂਜੀ, ਇੱਕ 15 ਦੀ ਆ ਚੰਗੀ ਹੈ ਮੈਂ।
ਹਾਂਜੀ, ਹੋਰ ਮਾਨਤਾਨ ਕਰਾਂਗੇ। ਇਹ ਨਹੀਂ ਕਿ ਮੱਝ ਕਿ ਨਿੱਕੀ ਹੋਊਗੀ ਵੱਡੀ ਹੋਊਗੀ, ਆਪਦੀ ਫੋਟੋਆਂ ਮੰਗਾ ਲੈਣਾ, ਭਾਰ ਪਿੱਛੇ ਦੀਆਂ ਬੈਠੀ ਦੀਆਂ ਪਾਵਾਂਗੇ ਆਪਾਂ।
ਹਾਂਜੀ।
ਲੈ ਵੀ ਕੋਈ ਘਰੇ ਵੀ ਆਵੇ, ਉਹਦਾ ਚਾਹ ਪਾਣੀ ਪੀਂਦੇ ਪੀਂਦੇ ਅੱਧਾ ਘੰਟਾ ਘੰਟਾ ਲੱਗ ਜਾਂਦਾ। ਅਗਲਾ ਟੌਰ ਨਾਲ ਵੇਖਿਆ ਉਹਦਾ ਹੌਸਲੇ ਨਾਲ।
ਮੈਂ ਨਾ ਉਹਨੂੰ ਵੀਡੀਓ ਲੰਮੀ ਬਣਾ ਕੇ ਪਾ ਦਾਂਗੇ ਜੀ, ਆਪਣੇ ਕੈਮਰੇ ਲੱਗੇ, ਕੈਮਰੇ ਚੋਂ ਕੱਢ ਕੇ ਦੇ ਦਾਂਗੇ ਵੀਡੀਓ।
ਬਸ ਜੀ ਬਸ।
ਹਾਂਜੀ।
ਲਓ ਵੀ ਠੀਕ ਆ ਜੀ। ਸੋ ਇਹ ਦੋਸਤੋ ਸ਼ੈਦੀ ਆ, ਇਹ ਤਸੱਲੀ ਆ ਇਸ ਮੈਂਹ ਦੀ। ਬਾਕੀ 1,15,000 ਇਹ ਫਾਈਨਲ ਜਿਹੜੀ ਤੁਹਾਨੂੰ ਮਿਲ ਜੂਗੀ। ਬਾਕੀ ਮੱਝ ਵੀ ਮੱਝ ਹੀ ਆ, ਮੇਰਾ ਵੀਰ ਕੋਈ ਚਲੋ ਲਿਜਾ ਕੇ ਅੱਗੇ ਗਾਂਹ ਚੰਗੀ ਸੇਵਾ ਕਰੇ। ਅੱਗੇ ਇੱਕ ਆਪਾਂ ਤੁਹਾਨੂੰ ਦੋਸਤੋ ਮੱਝ ਵਿਖਾ ਦਿੰਨੇ ਆ।
ਇਹ 20 ਦਿਨ ਖੜਦੀ ਮੱਝ।
ਇਹ ਵੀ ਮਤਲਬ ਕਿ ਗੱਭਣ ਹੀ ਹੈ ਨਾ?
ਗੱਭਣੇ ਗੱਭਣੇ, 20 ਦਿਨ ਖੜਦੀ ਜੀ।
ਲਓ ਜੀ, 20 ਕੁ ਦਿਨ ਇਹਦਾ ਦੋਸਤੋ ਜੇ ਸਮਾਂ ਬਾਕੀ ਆ ਸੂਣ ਦਾ, ਤੇ ਸੂਆ ਕੋਈ ਵੀਰ ਦਾ ਤੀਜਾ ਮੰਨੇ, ਕੋਈ ਚੌਥਾ ਮੰਨੇ, ਆਪਦੀ ਸਮਝ ਵੇਖ ਲਿਆ ਜੇ, ਠੀਕ ਆ ਜੀ। ਕੱਦ ਵੱਡੀਆਂ ਮੱਝਾਂ ਦੇ ਵਿੱਚ ਆ, ਕਈ ਵਾਰ ਥੋੜਾ ਜਿਹਾ ਪਸ਼ੂ ਜਿਵੇਂ ਆਪਾਂ ਵਪਾਰ ਲੈਣ ਦੀ ਗੱਲ ਕਰੀਏ, ਅੱਗੋਂ ਇਸੇ ਤਰ੍ਹਾਂ ਘਰਾਂ ਦੇ ਵਿੱਚੋਂ ਪਸ਼ੂ ਆਉਂਦੇ ਆ, ਕਈ ਵਾਰ ਨਾਰਮਲ ਸਾਂਭ ਸੰਭਾਲ ਹੁੰਦੀ ਆ ਕਿਸੇ ਭਰਾਵਾਂ ਦੀ, ਕਈ ਵਾਰ ਕਿਸੇ ਬਹੁਤ ਹੀ ਚੰਗੇ ਥਾਂ ਤੋਂ ਆਉਂਦੀ ਆ ਕੋਈ ਚੀਜ਼ ਤੇ ਬਾਹਲੀ ਜੰਮੀ ਪਲੀ ਹੁੰਦੀ ਆ, ਤੇ ਪਿੰਡਿਓਂ ਥੋੜੀ ਜਿਹੀ ਕਿਤੇ ਨਾ ਕਿਤੇ ਤੁਹਾਨੂੰ ਮਾੜੇ ਲਸੇਰੇਪਣ ਦੇ ਵਿੱਚ ਲੱਗੂਗੀ।
ਸਾਂਭੀ ਨੀ ਮੱਝ ਜੀ। ਮਾੜੇ ਘਰੋਂ ਆਈ ਜੀ।
ਹਾਂ, ਨਾਰਮਲ ਕਈ ਵਾਰ ਦਰਮਿਆਨੇ ਘਰੋਂ ਪਸ਼ੂ ਨਿਕਲਦੇ ਆ, ਠੀਕ ਆ ਜੀ। ਸੂਆ ਕੋਈ ਤੀਜਾ ਚੌਥਾ ਮੰਨੇ, 20 ਕੁ ਦਿਨ ਆਈਡੀਆ ਤਾਂ ਬਾਕੀ ਆ ਵੀ ਹਜੇ 20 ਕੁ ਦਿਨ ਸਮੇਂ ਲੈ ਜਾਣੇ ਨੇ। ਥਣ ਚਾਰੇ ਆ, ਬਾਕੀ ਤਿੱਪਣ ਦੀ ਵੀਰੇ ਐਨ ਆਈ ਹੈ ਪੂਰੀ ਓਕੇ।
ਓਕੇ ਓਕੇ ਜੀ।
ਆਹ ਦੇਖੋ ਜੀ। ਸੋ ਕੱਦ ਢਾਂਚਾ ਕਰੋ ਚੈੱਕ। ਇੱਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ। ਸੋ ਥੱਲਿਓਂ ਕਰਮਾਂ ਵਾਲੀ ਵੇਖੋ ਪੂਰੀ ਸਾਫ ਸੁਥਰੀ ਹੈ, ਠੀਕ ਆ ਜੀ। ਕੱਦ ਬੁੱਤ ਵੀ ਵੱਡਾ ਤੇ ਥੱਲਿਓਂ ਵੀ ਪੂਰੀ ਸਾਫ ਆ। ਚਲੋ ਅੱਜ ਬਲਜਿੰਦਰ ਵੀਰ ਨੂੰ ਵੀ ਰਿਕਵੈਸਟ ਕਰ ਦਿਆਂਗੇ ਵੀ ਚਲੋ 20 ਕੁ ਦਿਨ ਸਾਂਭਣੀ ਆ ਕਿਸੇ ਭਰਾ ਨੇ ਤੇ ਜਾਇਜ਼ ਰੇਟ ਦੇ ਵਿੱਚ ਹੀ ਦਿੱਤੀ ਜਾਵੇ। ਕੱਲ ਨੂੰ ਮੇਰੇ ਭਰਾ ਕਿਸੇ ਨੇ ਖੇਚਲ ਕਰਨੀ ਆ, ਘਰੇ ਬਿਲਕੁਲ ਸਾਂਭਣੀ ਸੂਤਣੀ ਆ, ਉਸ ਅਕੋਰਡਿੰਗ ਤੁਹਾਨੂੰ ਜਿਹੜੀ ਸੈੱਟ ਬਹਿ ਜੇ, ਠੀਕ ਆ ਜੀ। ਬੂਥੇ ਬਾਥੇ ਦੀ ਫੇਸ ਕੁਆਲਿਟੀ ਦੀ ਆਹ ਕਰੋ ਚੈੱਕ, ਸਿੰਗ ਬਣਤਰ, ਮੂੰਹ ਆਹ ਦੇਖੋ। ਨੂੰ ਕਹਿ ਦਿੱਤਾ ਵੀ ਤੀਜਾ ਸੂਆ ਚੌਥਾ ਸੂਆ ਮੰਨਿਓ, ਠੀਕ ਆ ਜੀ। ਕੋਈ ਵੀਰ ਇਹ ਨਾ ਆਖੇ ਵੀ ਕੋਈ ਦੰਦ ਸੁੱਟਿਆ ਹੋਊ ਜਾਂ ਡਿੱਗਿਆ ਹੋਊਗਾ, ਤੇ ਕੁਹਾੜੇ ਵਰਗੇ ਦੰਦ ਆ, ਕੋਈ ਮੇਰਾ ਵੀਰ ਜਿੱਦਾਂ ਮਰਜ਼ੀ ਤਸੱਲੀਆਂ ਕਰੇ, ਠੀਕ ਆ। ਪੂਰੇ ਜ਼ੋਰ ਦੇ ਵਿੱਚ ਆ, ਕੋਈ ਨਿਆਂ ਥੋੜਾ ਦੇਣਾ ਇਹਨੇ। ਆਹ ਵੇਖੋ, ਠੀਕ ਆ ਜੀ, ਠੀਕ ਆ। ਸੋ ਬਾਕੀ ਅੱਠੇ ਦੇ ਅੱਠੇ ਦੰਦ ਜਿਹੜੇ ਦੋਸਤੋ ਫਰੰਟ ਵਾਲੇ ਪੂਰੇ ਬਰਕਰਾਰ ਨੇ, ਜਿੱਦਾਂ ਮਰਜ਼ੀ ਮੇਰਾ ਵੀਰ ਹਿਲਾ ਹਿਲਾ ਕੇ ਚੈੱਕ ਕਰੋ, ਠੀਕ ਆ। ਤੇ ਲਾਏ ਲੋਏ ਪਈ ਆ। ਸੋ 20 ਕੁ ਦਿਨ ਅਪਰੋਕਸੀਮੇਟਲੀ 20 ਕੁ ਦਿਨ ਦਾ ਸਮਾਂ ਅੰਗ ਕੇ ਕੋਈ ਵੀ ਮੇਰਾ ਵੀਰ ਸੌਦਾ ਕਰੇ। ਕਰੋ ਚੈੱਕ, ਠੀਕ ਹੈ ਜੀ। ਸੋ ਇਹ ਅੱਜ ਦੋਸਤੋ ਐਂਡ ਦੇ ਵਿੱਚ ਜਿਹੜਾ ਆਪਾਂ ਤੁਹਾਨੂੰ ਨਗ ਵਿਖਾ ਦਿੱਤਾ। ਸੋ ਗੱਬਣ ਮਈਆਂ ਦੋ ਹੀ ਨੇ, ਇੱਕ ਪੂਰੀ ਤਿਆਰੀ ਤੇ ਜਿਹੜੀ ਤੁਹਾਨੂੰ ਦਿਖਾ ਦਿੱਤੀ, ਉਹ ਵੀ ਹਜੇ 8 ਤੋਂ 10 ਕੁ ਦਿਨ ਵੀਰਾਂ ਦਾ ਵੀ ਹਜੇ ਲੈਂਦੀ ਆ। ਸੋ ਵਜਨ ਲੋਡ ਵਾਲੀ ਉਹ ਵੀ ਬੜੀ ਕਰਮਾਂ ਵਾਲੀ, ਠੀਕ ਆ ਜੀ, ਚੰਗੀ ਆ, ਤੇ ਮੱਝ ਇਹ ਵੀ ਚੰਗੀ ਆ, ਜਾਇਜ਼ ਰੇਟ ਦੇ ਵਿੱਚ ਆ। ਤੇ ਇਹ ਬਲਜਿੰਦਰ ਕਿੰਨੇ ਦੀ ਦੇ ਰਿਹਾ ਵੀਰ ਅੱਜ?
ਵੀਰ ਜੀ ਮੁੱਲ ਕਰਾਉਣਾ ਪਰ 75 ਕਰਾਈ ਜਾਣਾ।
ਹਾਂ।
70,000 ਚ ਮਾਣ ਤਾਨ ਕਰਾਂਗੇ ਕਿਉਂਕਿ ਸਾਹਮਣੇ ਅਗਲੇ ਨੇ।
ਹਾਂ, 70 ਚੋਂ ਕਰਦੇ ਆ ਜੇ ਮਾਣ ਤਾਨ।
ਹਾਂਜੀ। ਕਰ ਦਾਂਗੇ, ਇੱਕ ਹੋਰ ਛੱਡ ਦਾਂਗੇ।
ਚੱਕੋ ਜੀ, ਇੱਕ ਘੱਟ ਦੋਸਤੋ 70 ਦੀ ਇਹ ਮਿਲ ਜੂਗੀ।
ਹਾਂਜੀ।
ਮੱਝ ਵੱਡੀ ਆ, ਬਾਕੀ ਮੱਝ ਨਾਲ ਜਿਹੜੀ ਖੜੀ ਆ ਪੂਰੀ ਡਬਲ, ਉਹ ਵੀ ਤੁਹਾਨੂੰ ਦਿਖਾਈ, ਉਹਦੇ ਨਾਲੋਂ ਵੀ ਤੁਸੀਂ ਵੇਖੋਗੇ ਵੀ ਸਿਰ ਕੱਢਦੀ ਆ, ਠੀਕ ਆ ਜੀ, ਪਿੱਠ ਪੁੜੇ ਵਾਲੇ ਪਾਸਿਓਂ ਉੱਚੀ ਆ, ਠੀਕ ਆ। ਤੇ 70,000 ਦੀ ਜਾਊਗੀ, ਇੱਕ ਘੱਟ 70 ਦੀ, ਠੀਕ ਆ ਜੀ। ਸੋ ਇਹ ਅੱਜ ਮਾਲ ਆਪਾਂ ਜਿਹੜਾ ਤੁਹਾਨੂੰ ਦਿਖਾਇਆ, ਸੂਏ ਸੂਏ ਪਸ਼ੂ ਵਿੱਚ ਗੱਭਣ ਦਿਖਾਤੇ ਆ, ਟੋਟਲ 5 ਨਗ ਨੇ, ਪੰਜੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਤੇ ਬਲਜਿੰਦਰ ਇੱਕ ਨੰਬਰ ਵੀਰ ਬੋਲ ਦਈਏ ਆਪਣੇ।
ਵੀਰ ਜੀ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ। ਫੋਨ ਨੰਬਰ ਹੈ 9814754281 ਜੀ।
ਹਾਂ, ਠੀਕ ਹੈ ਭਾਜੀ।
ਹਾਂਜੀ।
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਮਾਲ ਆਉਂਦਾ ਰਹਿੰਦਾ, ਪੁੱਛਗਿੱਛ ਕਰਦੇ ਰਿਹਾ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।